ਅਸੀਂ ਵੱਡਿਆਂ ਘਰਾਂ ਦੇ, ਵੱਡਿਆਂ ਘਰਾਂ ਦੇ ਸ਼ਹਿਜ਼ਾਦੇ, ਸਾਡੀ ਰੀਸ ਕੌਣ ਕਰ ਲੂ।
ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਕਲਾਕਾਰ ਨਾਲ ਮਿਲਾਨ ਜਾ ਰਹੇ ਹਾਂ ਜਿਹਦਾ ਨਾਮ ਪੰਜਾਬੀ ਇੰਡਸਟਰੀ 'ਚ ਬਹੁਤ ਫੇਮਸ ਹੈ, ਜੈਜੀ ਬੀ। ਜੀ ਹਾਂ, ਜੈਜੀ ਬੀ ਨਾਲ ਅੱਜ ਤੁਹਾਨੂੰ ਅਸੀਂ ਮਿਲਾਨ ਜਾ ਰਹੇ ਹਾਂ। ਤੁਹਾਡਾ ਨਾਮ ਕੀ?
ਮੇਰਾ ਸਰ ਉੱਦਾਂ ਲੱਕੀ ਕਹਿੰਦੇ ਜੀ।
ਅੱਛਾ।
ਹਾਂਜੀ, ਤੇ ਉੱਦਾਂ ਹੁਣ ਸਾਰੇ ਰੈਂਬੋ ਰੈਂਬੋ ਜੈਜੀ ਬੀ ਦੇ ਨਾਂ ਤੋਂ ਜਾਣਦੇ ਸਾਰੇ।
ਅੱਛਾ। ਅੱਛਾ।
ਉਹ
ਸ਼ੁਰੂਆਤ ਕਿਸ ਤਰ੍ਹਾਂ ਕੀਤੀ ਸੀ, ਇਸ ਤਰ੍ਹਾਂ ਲੁੱਕ ਰੱਖਣੀ ਜਾਂ ਸਟਾਈਲ ਕਰਨਾ, ਇਸ ਤਰ੍ਹਾਂ ਪ੍ਰੋਗਰਾਮ ਕਰਨੇ, ਕਿਵੇਂ ਸ਼ੁਰੂਆਤ ਕਿਵੇਂ ਹੋਈ?
ਸ਼ੁਰੂ ਤੋਂ ਹੀ ਭਾਈ ਦੇ ਫੈਨ ਰਹੇ ਹਾਂ ਜੀ, ਤੇ ਜਿਸ ਤਰ੍ਹਾਂ ਵੀ ਦੋ ਹਜ਼ਾਰ ਦੋ ਤੋਂ ਆਪਾਂ ਫੈਨ ਰਹੇ ਹਾਂ ਭਾਈ ਦੇ, ਕੱਪੜੇ ਲੀੜੇ ਉੱਦਾਂ ਦੇ ਪਾਉਂਦੇ ਰਹੇ ਹਾਂ।
ਹੂੰ ਹੂੰ। ਅੱਛਾ।
ਤੇ ਦੋ ਹਜ਼ਾਰ ਅੱਠ 'ਚ ਇੱਕ ਵਾਰੀ ਮੁਲਾਕਾਤ ਹੋਈ ਸੀ ਭਾਈ ਨਾਲ, ਹੱਥ ਮਿਲਾਇਆ ਸੀ ਜੀ ਮੈਂ, ਤੇ ਉਸ ਤੋਂ ਬਾਅਦ ਆ ਫਿਰ ਹੁਣ ਜੇ ਹੋਈ ਮੁਲਾਕਾਤ, ਤੇ ਉਹ ਤੋਂ ਭਾਈ ਦਾ ਸਟਾਈਲ ਰੱਖਦੇ ਰਹੇ ਆਪਾਂ, ਭਾਈ ਦੀ ਕਾਪੀ ਕਰਦੇ ਰਹੇ ਹਾਂ, ਤੇ ਇਦਾਂ ਹੀ ਭਾਈ ਦੇ ਕਰ ਕਰਕੇ ਕਰ ਕਰਕੇ ਜਿਤਨਾ ਭਾਈ ਦੀ ਰੂਹ ਆ ਗਈ ਸਾਡੇ 'ਚ।
ਹਾਂ। ਹੂੰ। ਹਾਂ ਹਾਂ। ਸਟਾਈਲ ਮੈਂ ਉਹੀ ਕਹਿੰਦਾ ਕਿ ਪੂਰਾ ਕਰਨਾ ਪੈਂਦਾ ਉਹਨਾਂ ਨੂੰ, ਤਾਂ ਜਾਣਾ ਹੀ ਇਸ ਕਰਕੇ ਜਾਂਦਾ ਨਾ ਵੱਖਰਾ ਸਟਾਈਲ। ਤੁਹਾਨੂੰ ਕਿੰਨੀ ਕੁ ਮੁਸ਼ਕਿਲ ਹੋਇਆ ਇਦਾਂ ਦਾ ਸਟਾਈਲ ਰੱਖਣਾ, ਲੁੱਕ ਰੱਖਣੀ, ਕ੍ਰੀਏਟ ਕਰਨਾ?
ਹਾਂਜੀ, ਲੁੱਕ ਰੱਖਣੀ ਤੇ ਇਦਾਂ ਜੇ ਵੀ ਲੁੱਕ ਆਪਾਂ ਦਿਖਾ ਸਕਦੇ ਸਿਰਫ ਸਟੇਜ ਤੇ ਹੀ, ਇਦਾਂ ਚੱਲ ਜਾਈਏ ਤੇ ਫਿਰ ਬੜੇ ਇਦਾਂ ਹੀ ਫੈਨ ਫੂਨ ਬੜੇ ਮਿਲ ਜਾਂਦੇ ਜੇ ਵੀ ਜੈਜੀ ਭਾਈ ਜਾ ਰਹੇ, ਜੈਜੀ ਭਾਜੀ, ਫਿਰ ਇਦਾਂ ਥੋੜਾ ਲੁੱਕ ਕੇ ਵੀ ਆਉਣਾ ਪੈਂਦਾ ਜੇ ਤੇ ਲੁੱਕ ਕੇ ਜਾਣਾ ਪੈਂਦਾ।
ਹਾਂਜੀ। ਹੂੰ। ਹੂੰ।
ਦੋ ਹਜ਼ਾਰ ਬਾਰਾਂ 'ਚ ਮੈਨੂੰ ਸ਼ੋਅ ਮਿਲਣੇ ਚਾਲੂ ਹੋ ਗਏ ਸੀ, ਤੇ ਫਿਰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਪੱਚੀ ਤੱਕ ਲਾਈ ਜਾ ਰਹੇ ਹਾਂ ਸ਼ੋਅ।
ਅੱਛਾ। ਜੈਜੀ ਭਾਜੀ ਦਾ ਕੀ ਰਿਐਕਸ਼ਨ ਰਿਹਾ ਤੁਹਾਨੂੰ ਦੇਖ ਕੇ?
ਭਾਈ ਤੇ ਦੋ ਦੋ ਮਿੰਟ ਤਾਂ ਪਹਿਲਾਂ ਦੇਖਦੇ ਰਹੇ ਆ ਵੀ ਹਾਂਜੀ ਹਾਂਜੀ, ਉਹਨਾਂ ਨੂੰ ਪਹਿਲਾਂ ਆ ਗਿਆ ਨਾ ਚੇਤਾ ਦੋ ਹਜ਼ਾਰ ਅੱਠ 'ਚ ਸੱਤ 'ਚ ਇਦਾਂ ਦੇ ਹੀ ਪਹਿਲਾਂ।
ਹੈਰਾਨ ਕਿ ਭਰਾ ਹੀ ਆ ਗਿਆ ਮੇਰਾ। ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ, ਫਿਰ ਉਹਨਾਂ ਦੇ ਪੈਰੀ ਹੱਥ ਲਾਇਆ ਮੈਂ ਤੇ ਚਾਹ ਦਾ ਕੱਪ ਵੀ ਫੜਾਇਆ ਮੈਂ ਉਹਨਾਂ ਨੂੰ।
ਹਾਂ ਹਾਂ।
ਹਾਂਜੀ, ਬਹੁਤ ਪਿਆਰ ਦਿੱਤਾ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਕਲਾਕਾਰ ਨਾਲ ਮਿਲਾਨ ਜਾ ਰਹੇ ਹਾਂ ਜਿਹਦਾ ਨਾਮ ਪੰਜਾਬੀ ਇੰਡਸਟਰੀ 'ਚ ਬਹੁਤ ਫੇਮਸ ਹੈ, ਜਿਹਨੂੰ ਤੁਸੀਂ ਜ਼ਰੂਰ ਜਾਣਦੇ ਹੋਵੋਗੇ, ਜੈਜੀ ਬੀ। ਜੀ ਹਾਂ, ਜੈਜੀ ਬੀ ਨਾਲ ਤੁਹਾਨੂੰ ਅਸੀਂ ਮਿਲਾਨ ਜਾ ਰਹੇ ਹਾਂ। ਤੁਹਾਨੂੰ ਪਹਿਲਾਂ ਤਸਵੀਰ 'ਚ ਤੁਸੀਂ ਦੇਖਦੇ ਹੋਵੋਗੇ ਕਿ ਜੈਜੀ ਬੀ ਨੇ ਜਿਹੜੇ ਕਿ ਅੰਮ੍ਰਿਤਸਰ ਸ਼ਹਿਰ 'ਚ ਰਹਿੰਦੇ ਨੇ, ਅੰਮ੍ਰਿਤਸਰ ਦੇ ਰਹਿਣ ਵਾਲੇ ਜੈਜੀ ਬੀ ਨੇ, ਡਿਟੋ ਕਾਪੀ ਜੈਜੀ ਬੀ ਦੇ ਲੱਗਦੇ ਨੇ। ਪਰ ਇੱਕ ਗੱਲ ਹੈ, ਮਿਹਨਤ ਬਹੁਤ ਕਰਨੀ ਪੈਂਦੀ ਇੱਥੋਂ ਦੇ ਮੁਕਾਮ 'ਚ ਪਹੁੰਚਣ ਲਈ। ਅਗਰ ਅਸੀਂ ਕਿਸੇ ਨੂੰ ਇੱਕ ਸਿਤਾਰੇ ਨੂੰ ਜੇ ਫੋਲੋ ਕਰਨਾ, ਉਹਦੀ ਤਰ੍ਹਾਂ ਪੂਰਾ ਦਿਖਣਾ ਵੀ ਪੈਂਦਾ, ਪੂਰਾ ਆਪਣਾ ਸਰੀਰ ਨੂੰ ਬਦਲਣਾ ਪੈਂਦਾ। ਆਪਾਂ ਜੇ ਵਾਲਾਂ ਤੋਂ ਲੈ ਕੇ ਕੱਪੜਿਆਂ ਤੋਂ ਲੈ ਕੇ ਹਰ ਇੱਕ ਚੀਜ਼ ਕਹਿ ਲਈਏ ਕਰਨੀ ਪੈਂਦੀ, ਇਹਦੇ ਪਿੱਛੇ ਮਿਹਨਤ ਬਹੁਤ ਨੇ। ਪਰ ਇਹਨਾਂ ਵਰਗਿਆਂ ਦੇ ਜਿਹੜੇ ਹਾਲਾਤ ਨੇ ਉਹ ਵੀ ਕਿਤੇ ਨਾ ਕਿਤੇ ਬਹੁਤ ਮਾੜੇ ਨੇ। ਕੱਪੜੇ ਤੇ ਉਹਨਾਂ ਵਰਗੇ ਪਾ ਲੈਂਦੇ ਨੇ, ਸਟਾਈਲ ਤੇ ਪੂਰਾ ਉਹਨਾਂ ਵਰਗਾ ਹੋ ਜਾਂਦਾ, ਪਰ ਹਾਲਾਤ ਕਿਤੇ ਨਾ ਕਿਤੇ ਮਾੜੇ ਹੁੰਦੇ ਨੇ। ਹਾਲਾਤ ਨਹੀਂ ਸਹੀ ਨੇ ਇਹਨਾਂ ਦੇ। ਜਿਹੜੇ ਹਾਲਾਤ 'ਚ ਤੁਹਾਨੂੰ ਤਸਵੀਰਾਂ 'ਚ ਵੀ ਦਿਖਾਏ ਨੇ ਕਿ ਇਹਨਾਂ ਵੀਰ ਦੀ ਜਿਹੜੇ ਕਿ ਹਾਲਾਤ ਠੀਕ ਨਹੀਂ ਨੇ, ਪਰ ਕੰਮ ਕਰਦੇ ਨੇ। ਜੈਜੀ ਬੀ ਦੀ ਬਿਲਕੁਲ ਡਿਟੋ ਕਾਪੀ ਸਾਡੇ ਨਾਲ ਮੌਜੂਦ ਨੇ ਭਾਜੀ। ਤੁਸੀਂ ਦੇਖ ਸਕਦੇ ਕਿ ਸਾਡੇ ਨਾਲ ਜੈਜੀ ਬੀ ਡਿੱਟੋ ਜਿਹੜੇ ਲੱਗ ਰਹੇ ਨੇ, ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਸ਼ੌਂਕ ਪਿਆ ਕਿ ਇਸ ਤਰ੍ਹਾਂ ਜੈਜੀ ਬੀ ਦਾ ਬਣਨ ਦਾ, ਕਿ ਆਖਿਰ ਕਿਉਂਕਿ ਡੁਪਲੀਕੇਟ ਇੱਕ ਬਣਨਾ ਉਹ ਵੀ ਬਹੁਤ ਮੁਸ਼ਕਿਲ ਹੁੰਦਾ। ਪਹਿਲਾਂ ਤਾਂ ਭਾਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਾਈ, ਅਸਲ 'ਚ ਤੁਹਾਡਾ ਨਾਮ ਕੀ?
ਮੇਰਾ ਸਰ ਉੱਦਾਂ ਲੱਕੀ ਕਹਿੰਦੇ ਜੀ।
ਅੱਛਾ।
ਹਾਂਜੀ, ਤੇ ਉੱਦਾਂ ਹੁਣ ਸਾਰੇ ਰੈਂਬੋ ਰੈਂਬੋ ਜੈਜੀ ਬੀ ਦੇ ਨਾਂ ਤੋਂ ਜਾਣਦੇ ਸਾਰੇ ਹੁਣ।
ਅੱਛਾ। ਅੱਛਾ, ਮੈਂ ਦੇਖਿਆ ਤੁਹਾਡੀ ਲੁੱਕ ਤੇ ਤੁਹਾਡੀ ਆਵਾਜ਼ ਬਿਲਕੁਲ ਉਹਨਾਂ ਵਰਗੀ।
ਹਾਂਜੀ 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 ਸਰ, thank you. ਤੇ ਇਦਾਂ ਹੀ ਆਵਾਜ਼ ਭਾਈ ਦੀ, ਚਲੋ ਜੇ ਰੂਪ ਆ ਗਿਆ ਤੇ ਭਾਈ ਦੀ ਆਵਾਜ਼ ਵੀ ਆ ਗਈ ਹੈ।
ਹਾਂਜੀ।
ਹਾਂਜੀ ਹਾਂਜੀ। ਬਹੁਤ
ਭਾਈ, ਸ਼ੁਰੂਆਤ ਕਿਸ ਤਰ੍ਹਾਂ ਕੀਤੀ ਸੀ ਇਸ ਤਰ੍ਹਾਂ ਲੁੱਕ ਰੱਖਣੀ ਜਾਂ ਸਟਾਈਲ ਕਰਨਾ ਜਾਂ ਇਸ ਤਰ੍ਹਾਂ ਪ੍ਰੋਗਰਾਮ ਕਰਨੇ, ਕਿਵੇਂ ਸ਼ੁਰੂਆਤ ਕਿਵੇਂ ਹੋਈ?
ਸ਼ੁਰੂਆਤ ਇਦਾਂ ਹੀ ਭਾਈ ਦੇ ਫੈਨ ਰਹੇ ਜੀ ਆਪਾਂ, ਸ਼ੁਰੂ ਤੋਂ ਹੀ ਭਾਈ ਦੇ ਫੈਨ ਰਹੇ ਜੀ।
ਹੂੰ ਹੂੰ।
ਤੇ ਜਿਸ ਤਰ੍ਹਾਂ ਵੀ ਦੋ ਹਜ਼ਾਰ ਦੋ ਤੋਂ ਆਪਾਂ ਫੈਨ ਰਹੇ ਭਾਈ ਦੇ, ਕੱਪੜੇ ਲੀੜੇ ਉੱਦਾਂ ਦੇ ਪਾਉਂਦੇ ਰਹੇ ਹਾਂ।
ਅੱਛਾ।
ਤੇ ਦੋ ਹਜ਼ਾਰ ਅੱਠ 'ਚ ਇੱਕ ਵਾਰੀ ਮੁਲਾਕਾਤ ਹੋਈ ਸੀ ਭਾਈ ਨਾਲ, ਹੱਥ ਮਿਲਾਇਆ ਸੀ ਮੈਂ।
ਹਾਂ।
ਤੇ ਉਸ ਤੋਂ ਬਾਅਦ ਆ ਫਿਰ ਹੁਣ ਜੇ ਹੋਈ ਮੁਲਾਕਾਤ, ਤੇ ਉਹ ਤੋਂ ਭਾਈ ਦਾ ਸਟਾਈਲ ਰੱਖਦੇ ਰਹੇ ਆਪਾਂ, ਭਾਈ ਦੀ ਕਾਪੀ ਕਰਦੇ ਰਹੇ ਹਾਂ।
ਹੂੰ। ਹਾਂ ਹਾਂ।
ਤੇ ਇਦਾਂ ਹੀ ਭਾਈ ਦੇ ਕਰ ਕਰਕੇ ਕਰ ਕਰਕੇ ਜਿਤਨਾ ਭਾਈ ਦੀ ਰੂਹ ਆ ਗਈ ਸਾਡੇ 'ਚ, ਇਦਾਂ ਹੋ ਗਿਆ ਜੀ।
ਹਾਂਜੀ ਹਾਂਜੀ। ਅੱਛਾ।
ਹਾਂਜੀ
ਭਾਜੀ, ਅਹ ਵੈਸੇ ਦੇਖਿਆ ਜਾਵੇ ਤਾਂ ਜੈਜੀ ਬੀ ਬਣਨਾ ਕੋਈ ਆਸਾਨ ਨਹੀਂ ਹੈਗਾ, ਹਾਲਾਂਕਿ ਸਟਾਈਲ ਮੈਂ ਉਹੀ ਕਹਿੰਦਾ ਕਿ ਪੂਰਾ ਕਰਨਾ ਪੈਂਦਾ ਉਹਨਾਂ ਨੂੰ, ਤਾਂ ਜਾਣਾ ਹੀ ਇਸ ਕਰਕੇ ਜਾਂਦਾ ਨਾ ਵੱਖਰਾ ਸਟਾਈਲ। ਤੁਹਾਨੂੰ ਕਿੰਨੀ ਕੁ ਮੁਸ਼ਕਿਲ ਹੋਇਆ ਇਦਾਂ ਦਾ ਸਟਾਈਲ ਰੱਖਣਾ, ਲੁੱਕ ਰੱਖਣੀ, ਕ੍ਰੀਏਟ ਕਰਨਾ?
ਹਾਂਜੀ, ਲੁੱਕ ਰੱਖਣੀ ਤੇ ਇਦਾਂ ਜੇ ਵੀ ਲੁੱਕ ਆਪਾਂ ਦਿਖਾ ਸਕਦੇ ਸਿਰਫ ਸਟੇਜ ਤੇ ਹੀ।
ਹਾਂਜੀ।
ਇਦਾਂ ਚੱਲ ਜਾਈਏ ਤੇ ਫਿਰ ਬੜੇ ਇਦਾਂ ਹੀ ਫੈਨ ਫੂਨ ਬੜੇ ਮਿਲ ਜਾਂਦੇ ਜੇ ਵੀ ਜੈਜੀ ਭਾਈ ਜਾ ਰਹੇ, ਜੈਜੀ ਭਾਜੀ।
ਹੂੰ।
ਫਿਰ ਇਦਾਂ ਥੋੜ੍ਹਾ ਲੁੱਕ ਕੇ ਵੀ ਆਉਣਾ ਪੈਂਦਾ ਜੇ ਤੇ ਲੁੱਕ ਕੇ ਜਾਣਾ ਪੈਂਦਾ, ਤੇ ਇਦਾਂ ਫਿਰ ਕਈ ਵਾਰੀ ਰਸਤੇ 'ਚ ਵੀ ਖਿਲਾਰ ਲੈਂਦੇ ਆ।
ਅੱਛਾ। ਅੱਛਾ। ਹੂੰ
ਤੇ ਲੁੱਕ ਤੇ ਇਦਾਂ ਹੀ ਭਾਈ ਦੀ, ਜਿਤਨਾ ਵੀ ਦੋ ਹਜ਼ਾਰ ਬਾਰਾਂ 'ਚ ਲੁੱਕ ਮੇਰੀ ਪੂਰੀ ਪ੍ਰੋਪਰ ਹੋ ਗਈ ਸੀ।
ਹੂੰ।
ਦੋ ਹਜ਼ਾਰ ਬਾਰਾਂ 'ਚ ਮੈਨੂੰ ਸ਼ੋਅ ਮਿਲਣੇ ਚਾਲੂ ਹੋ ਗਏ ਸੀ, ਤੇ ਫਿਰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਹੁਣ ਪੱਚੀ ਤੱਕ ਲਾਈ ਜਾ ਰਹੇ ਹਾਂ ਸ਼ੋਅ।
ਅੱਛਾ। ਅੱਛਾ, ਅ, ਵੈਸੇ ਸਭ ਤੋਂ ਪਹਿਲੀ ਮੁਲਾਕਾਤ ਤਾਂ ਜੈਜੀ ਭਾਜੀ ਨਾਲ ਹੋਈ, ਕੀ ਗੱਲਬਾਤ ਹੋਈ, ਕਿਸ ਤਰ੍ਹਾਂ ਮਿਲ ਮੇਲ ਹੋਇਆ ਉਹਨਾਂ ਦੇ ਨਾਲ, ਕੀ ਗੱਲਬਾਤ ਹੋਈ ਸੀ?
ਹਾਂਜੀ, ਮੈਂ ਇੱਥੇ ਭਾਈ ਆਏ ਸੀ ਇੰਟਰਵਿਊ 'ਤੇ ਹੀ, ਇੰਟਰਵਿਊ ਕੀਤੀ ਸੀ ਮੈਂ ਪਹਿਲਾਂ ਵੀ, ਤੇ ਉੱਤੋਂ ਹੀ ਆਪਣਾ ਹੈਗੇ ਆ ਭੋਲਾ ਭਾਜੀ ਕਲਕੱਤੇ ਤੋਂ ਆ, ਉਹਨਾਂ ਨੇ ਮੁਲਾਕਾਤ ਕਰਵਾਈ ਸੀ ਮੇਰੀ।
ਹੂੰ। ਅੱਛਾ। ਹਾਂਜੀ। ਹਾਂ।
ਤੇ ਫਿਰ ਮਾਣਕ ਸਾਹਿਬ ਦੇ ਘਰ ਗਏ ਸੀ ਜੇ, ਉੱਥੇ ਉਹਨਾਂ ਦੀ ਬਰਸੀ ਸੀਗੀ, ਉੱਥੇ ਗਏ ਫਿਰ ਤੇ ਉੱਥੇ ਮੁਲਾਕਾਤ ਹੋਈ ਸੀ।
ਹਾਂ। ਹਾਂਜੀ।
ਤੇ ਬਸ ਦੋ ਤਿੰਨ ਘੰਟੇ ਬੈਠੇ ਰਹੇ ਆਪਾਂ ਗੁਰਦੁਆਰੇ, ਤੇ ਮੁੜ ਕੇ ਫੋਟੋ ਵਗੈਰਾ ਕੀਤੀ, ਉਹਨਾਂ ਨੇ ਸਿਰ 'ਤੇ ਹੱਥ ਵੀ ਰੱਖਿਆ ਮੇਰੇ।
ਹਾਂ। ਹਾਂਜੀ।
ਤੇ ਆਪਣੇ ਗੋਗਾ ਭਾਜੀ ਆ ਉਹਨਾਂ ਦੇ ਜਿਹੜੇ ਨਾਲ ਜੀ, ਹੈ ਨਾ ਜੀ, ਤੇ ਗੋਗਾ ਧਾਰੀਵਾਲ ਜੀ, ਉਹਨਾਂ ਨੇ ਫਿਰ ਕਿਹਾ ਵੀ ਕਿਸੇ ਦੇ ਸਿਰ 'ਤੇ ਹੱਥ ਨਹੀਂ ਰੱਖਦੇ ਭਾਜੀ, ਤੂੰ ਪਹਿਲਾ ਸ਼ਖਸ ਹੈ ਵੀ ਸਿਰ 'ਤੇ ਹੱਥ ਰੱਖਿਆ।
ਹਾਂਜੀ। ਜੀ ਜੀ। ਹੂੰ ਹੂੰ। ਹਾਂ।
ਫਿਰ ਮੈਂ ਭਾਈ ਨੂੰ, ਮੈਂ ਭਾਈ ਇੱਦਾਂ ਤੁਹਾਡੇ ਪੈਰਾਂ ਪਿੱਛੇ ਰੋਟੀ ਚੱਲੀ ਜਾ ਰਹੀ ਹੈ, ਚਲੋ ਮਹਾਰਾਜ ਨੇ ਸ਼ਕਲ ਦਿੱਤੀ ਤੁਹਾਡੇ ਵਰਗੀ ਤੇ ਰੋਟੀ ਮੇਰੀ ਚੱਲਦੀ ਪਈ।
ਹੂੰ। ਹਾਂਜੀ। ਵੈਸੇ ਕੀ ਅ, ਇੱਕਦਮ ਜਦੋਂ ਕੋਈ ਬੰਦਾ ਆਪਣੀ ਹੁਬਹੂ ਕਾਪੀ ਦੇਖਦਾ ਤੇ ਉਹਦੇ ਰਿਐਕਸ਼ਨਸ ਬੜੇ ਵੱਖਰੇ ਹੁੰਦੇ ਨੇ।
ਹਾਂਜੀ ਹਾਂਜੀ।
ਜੈਜੀ ਭਾਈ ਜੈਜੀ ਭਾਜੀ ਦਾ ਕੀ ਰਿਐਕਸ਼ਨ ਰਿਹਾ ਤੁਹਾਨੂੰ ਦੇਖ ਕੇ?
ਭਾਈ ਤੇ ਦੋ ਦੋ ਮਿੰਟ ਤਾਂ ਪਹਿਲਾਂ ਦੇਖਦੇ ਰਹੇ ਆ ਵੀ।
ਹੈਰਾਨ ਕਿ ਭਰਾ ਹੀ ਆ ਗਿਆ ਮੇਰਾ।
ਹਾਂਜੀ ਹਾਂਜੀ, ਉਹਨਾਂ ਨੂੰ ਪਹਿਲਾਂ ਆ ਗਿਆ ਨਾ ਚੇਤਾ ਦੋ ਹਜ਼ਾਰ ਅੱਠ 'ਚ ਸੱਤ 'ਚ ਇੱਦਾਂ ਦੇ ਸੀ ਪਹਿਲਾਂ, ਤੇ ਉਹ ਕਹਿੰਦੇ ਵੀ ਕੋਈ ਵੀ ਫੈਨ ਹੀ ਪਹੁੰਚਿਆ ਮੇਰਾ।
ਹਾਂਜੀ ਹਾਂਜੀ ਹਾਂਜੀ। ਹਾਂ। ਹਾਂ।
ਤੇ ਮੈਂ ਭਾਈ ਇੱਦਾਂ ਹੀ ਵੀ ਤੁਹਾਡੇ ਪੈਰਾਂ ਪਿੱਛੇ ਰੋਟੀ ਚੱਲਣ ਦੀ ਹੈ, ਤੇ ਕਹਿੰਦੇ ਕੋਈ ਨਹੀਂ।
ਹਾਂ।
ਫਿਰ ਉਹਨਾਂ ਦੇ ਪੈਰੀਂ ਹੱਥ ਲਾਇਆ ਮੈਂ ਤੇ ਚਾਹ ਦਾ ਕੱਪ ਵੀ ਫੜਾਇਆ ਮੈਂ ਉਹਨਾਂ ਨੂੰ।
ਹਾਂ ਹਾਂ।
ਹਾਂਜੀ, ਬਹੁਤ ਪਿਆਰ ਦਿੱਤਾ ਉਹਨਾਂ ਨੇ। ਹਾਂਜੀ
ਤੇ ਉਸ ਤਰ੍ਹਾਂ ਜਾਣਨਾ ਚਾਹਾਂਗਾ ਕਿ ਜਿਹੜੇ ਅਸਲ ਤੁਹਾਨੂੰ ਚਲੋ ਰੈਂਬੋ ਦੇ ਨਾਂ ਤੋਂ ਜਾਣਦੇ ਨੇ, ਪਰ ਜੋ ਇੱਕ ਜੈਜੀ ਬੀ ਪਿੱਛੇ ਇੱਕ ਲੱਕੀ ਹੈ, ਉਹਦੀ ਕਿਸ ਤਰ੍ਹਾਂ ਦੀ ਜ਼ਿੰਦਗੀ ਹੈ, ਕਿਵੇਂ ਦਾ ਅ, ਜ਼ਿੰਦਗੀ ਨਿਕਲਦੀ, ਕਿਵੇਂ ਦੇ ਹਾਲਾਤ ਨੇ?
ਹਾਂਜੀ ਹਾਂਜੀ ਹਾਂਜੀ, ਹਾਲਾਤ ਤੇ ਥੋੜ੍ਹੇ ਚਲੋ ਸਰ ਮਾੜੇ ਹੀ ਹੈ ਤੇ ਜੈਜੀ ਭਰੇ ਵਰਗੇ ਨਹੀਂ ਹਾਲਾਤ ਹੋਏ ਆਪਣੇ, ਵੀ ਉਹ ਵਧੀਆ ਜਿਤਨਾ ਸ਼ੋਅ ਸ਼ੂ ਲਾ ਕੇ ਐ ਮਹਿਲ 'ਚ ਜਾ ਕੇ ਬਹਿ ਜਾਂਦੇ ਜੇ, ਤੇ ਆਪਾਂ ਤਾਂ ਫੇਰ ਆਣ ਕੇ ਸ਼ੋਅ ਤੋਂ ਆ ਕੇ ਵੀ ਡਿਊਟੀ ਕਰਨੀ ਪੈਂਦੀ ਹੈ।
ਹੂੰ। ਅੱਛਾ, ਕੀ ਉੱਦਾਂ ਕੀ ਕੰਮ ਕਾਰ ਕੀ ਕਰਦੇ ਹੋ?
ਹਾਂਜੀ ਹਾਂਜੀ
ਕਿ ਜ਼ਰੂਰ ਇਸ ਤਰ੍ਹਾਂ ਤੇ ਘਰ ਪਰਿਵਾਰ ਤੇ ਚੱਲਦਾ ਨਹੀਂ ਹੋਏਗਾ, ਉਸ ਤਰ੍ਹਾਂ ਕੰਮ ਕੀ ਕਰਦੇ ਹੋ?
ਹਾਂਜੀ ਹਾਂਜੀ। ਉੱਦਾਂ ਮੈਂ ਸਰ ਪ੍ਰਾਈਵੇਟ ਜੋਬ ਕਰਦਾ ਜੀ I T B P camp 'ਚ।
ਅੱਛਾ।
ਹਾਂਜੀ, ਨਿਊ ਅੰਮ੍ਰਿਤਸਰ। ਤੇ ਉਹਨਾਂ ਦਾ ਵੀ ਬੜਾ ਸਹਿਯੋਗ ਹੈ, ਬਹੁਤ ਵਧੀਆ, ਉਹ ਵੀ I T B P ਬਹੁਤ ਵਧੀਆ, ਉਹਨਾਂ ਨੇ ਵੀ ਬੜਾ ਸਾਥ ਦਿੱਤਾ ਮੇਰਾ।
ਹੂੰ ਹੂੰ।
ਤੇ ਉਹਨਾਂ ਦੇ ਵੀ ਉੱਥੇ ਵੀ ਮੈਂ ਸ਼ੋਅ ਲਾਉਂਦਾ ਜੇ ਕੈਂਪ 'ਚ, ਉਹ ਵੀ ਬੜਾ ਪਿਆਰ ਦਿੰਦੇ, ਸਾਰੇ ਅਫਸਰ ਜਿੰਨੇ ਵੀ ਆ ਸਾਰੇ ਬਹੁਤ ਪਿਆਰ ਦਿੰਦੇ I T B P ਵਾਲੇ।
ਅੱਛਾ
ਹਾਂਜੀ
ਅੱਛਾ। ਐਮ ਭਾਈ, ਚਲੋ ਤੁਹਾਨੂੰ ਰੈਂਬੋ ਦੇ ਨਾਂ ਤੋਂ ਕਹਿ ਗੱਲ ਕਰਦੇ ਆ ਕਿ ਕਿਸ ਤਰ੍ਹਾਂ ਮਤਲਬ ਕਿ ਇੱਕ ਕਮਾਈ ਹੋ ਜਾਂਦੀ ਹੈ ਕੰਮਾਂ 'ਚ ਵੈਸੇ?
ਹਾਂਜੀ ਹਾਂਜੀ
ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇੰਨਾ ਕੁਛ ਹੁੰਦਾ ਪ੍ਰੋਫਿਟ, ਕਿਉਂਕਿ ਜਦੋਂ ਕੋਈ ਤੁਸੀਂ ਸਟੇਜ ਤੇ ਜਾਂਦੇ ਹੋ, ਇੱਕ ਮਿਹਨਤ ਹੁੰਦੀ, ਹਰ ਕੰਮ ਦੇ ਪਿੱਛੇ ਮਿਹਨਤ ਹੁੰਦੀ ਹੈ, ਕੁਛ ਕਮਾਈ ਹੁੰਦੀ ਵੀ ਹੈ ਇੰਨੀ ਕਿ ਨਹੀਂ?
ਹਾਂਜੀ, ਕਮਾਈ ਤੇ ਸਰ ਚਲੋ ਆਪਾਂ ਤੇ ਆਪਣੀ ਰੂਪ ਸਾਰਾ ਦਿਖਾ ਦਈਦਾ ਜੈਜੀ ਭਾਈ ਦਾ, ਤੇ ਲੇਕਿਨ ਕਮਾਈ ਨਹੀਂ ਸਰ ਉਹੋ ਜਿਹੀ ਹੁੰਦੀ ਜੇ, ਵੀ ਪੇਮੈਂਟ ਥੋੜ੍ਹੀ ਘੱਟ ਮਿਲਦੀ ਹੈ ਤੇ ਉਹੀ ਘਰ ਖਰਚਾ ਚੱਲ ਜਾਂਦਾ ਜੇ।
ਹੂੰ। ਅੱਛਾ। ਹੂੰ ਹੂੰ।
ਉਹ ਦੋ ਕੁ ਦਿਨ ਪੇਮੈਂਟ ਚੱਲਦੀ ਆ, ਤੀਜੇ ਦਿਨ ਫਿਰ ਆਪਾਂ ਸ਼ੋਅ ਵੇਖੀਦਾ ਵੀ ਇੱਦਣ ਆਪਣਾ ਸ਼ੋਅ ਹੈਗਾ।
ਅੱਛਾ।
ਤੇ ਹਾਂ, ਇੱਦਾਂ ਹੀ ਪੇਮੈਂਟ ਬਹੁਤ ਘੱਟ ਹੈ ਨਾਲ, ਤੇ ਕੰਮ ਕੁੰਮ ਇੱਦਾਂ ਮਿਲ ਜਾਂਦਾ ਜੇ ਮਹੀਨੇ 'ਚ ਚਾਰ ਵੀ ਚਲੋ ਲੱਗ ਜਾਣ ਤੇ ਚਲੋ ਵਧੀਆ ਚੱਲ ਜਾਂਦਾ।
ਹੂੰ ਹੂੰ।
ਹਾਂਜੀ
ਅੱਛਾ, ਮਤਲਬ ਕਿ ਮੁਸ਼ਕਿਲ ਆ ਕਿ ਦ- ਚੱਲਦਾ ਖਰਚਾ ਕਿ ਰੋਟੀ ਪਾਣੀ ਦਾ ਕਿੱਦਾਂ, ਰਾਸ਼ਨ ਰੂਸ਼ਨ ਮੁਸ਼ਕਿਲ ਹੀ ਹੁੰਦਾ?
ਹਾਂਜੀ ਹਾਂਜੀ, ਮੁਸ਼ਕਲ ਆਉਂਦੀ ਹੈ ਸਰ, ਥੋੜ੍ਹੀ ਥੋੜ੍ਹੀ ਜਿਹੀ ਮੁਸ਼ਕਲ ਆ ਜਾਂਦੀ ਜੇ, ਵੀ ਜਿਤਨਾ ਵੀ ਪੇਮੈਂਟ ਥੋੜ੍ਹੀ ਹੋਣੀ ਚਾਹੀਦੀ ਜੇ, ਕੋਈ ਮੁਸ਼ਕਲ ਨਾ ਹੋਵੇ, ਘਰ ਬਾਰ ਥੋੜ੍ਹਾ ਬਣ ਜਾਏ ਤਾਂ ਕੋਈ ਮੁਸ਼ਕਲ ਨਹੀਂ ਜੀ।
ਹੂੰ। ਅੱਛਾ,
ਭਾਵੇਂ ਸ਼ੋਅ ਮੈਨੂੰ ਮਿਲੇ ਚਾਹੇ ਨਾ ਮਿਲੇ, ਤੇ ਘਰ ਬੂਹਾ ਥੋੜ੍ਹਾ ਬਣ ਜੇ ਤੇ ਕੋਈ ਮੁਸ਼ਕਲ ਨਹੀਂ ਹੈ। ਹਾਂਜੀ।
ਮਤਲਬ ਕਿ ਜਦੋਂ ਤੁਸੀਂ ਸ਼ੋਅ ਲਾਉਂਦੇ ਹੋ, ਉਹ ਵੀ ਪੈਸੇ ਕੱਟਦੇ ਨੇ ਉਹਨਾਂ ਚੋਂ?
ਨਹੀਂ, ਕਟਿੰਗ ਤੇ ਨਹੀਂ ਕਰਦੇ ਜੇ, ਉੱਦਾਂ ਹੀ ਪੇਮੈਂਟ।
ਕੱਟ ਦਿੰਦੇ ਆ।
ਹਾਂਜੀ, ਜੋ ਪੇਮੈਂਟ ਕੀਤੀ ਹੁੰਦੀ ਜੇ ਫਿਰ ਉਹੀ ਮਿਲਦੀ ਜੇ ਪੇਮੈਂਟ।
ਅੱਛਾ।
ਤੇ ਉੱਦਾਂ ਚਲੋ ਮੈਂ ਬਹੁਤ ਵਧੀਆ, ਇੰਨਾ ਹੀ ਬੜਾ ਜੇ।
ਹੂੰ
ਗਰੁੱਪ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਵੀ ਜਿਹੜੇ ਆਪਾਂ ਨੂੰ ਸ਼ੋਅ ਸ਼ੂ ਲਿਖਾਉਂਦੇ ਜੇ, ਪਸੰਦ ਕਰਦੇ ਆ, ਤੇ ਆਪਣੇ ਸਾਰੇ ਭਿੱਖੀ ਪਿੰਡ ਦੇ ਆ, ਇੱਧਰ ਝਬਾਲ ਵਾਲ ਦੇ ਆ, ਬਹੁਤ ਪਸੰਦ ਕਰਦੇ ਉੱਧਰ ਵੀ ਜੈਜੀ ਭਾਈ ਨੂੰ ਬੁਲਾਓ ਤੁਸੀਂ, ਕੋਈ ਨਹੀਂ, ਹਰ ਇੱਕ ਮੇਲੇ 'ਤੇ ਸੱਦਦੇ ਜੇ, ਬਹੁਤ ਵਧੀਆ ਪਿਆਰ ਦਿੰਦੇ ਆ।
ਹੂੰ। ਅੱਛਾ। ਹੂੰ। ਅੱਛਾ।
ਗਰੁੱਪ ਵਾਲਿਆਂ ਦਾ ਵੀ ਧੰਨਵਾਦ ਕਰਦਾ ਮੈਂ ਵੀ ਬਹੁਤ ਬਹੁਤ ਵਧੀਆ ਤੁਹਾਡਾ ਧੰਨਵਾਦ ਹੈ ਵੀ ਜੇ ਤੁਸੀਂ ਮੈਨੂੰ ਸ਼ੋਅ ਸ਼ੂ ਲਿਖਾਉਂਦੇ ਜੀ। ਹਾਂਜੀ
ਭਾਜੀ, ਅ, ਜਦੋਂ ਅਸੀਂ ਇੱਕ ਪ੍ਰੋਗਰਾਮ ਤੇ ਜਾਂਦੇ ਹਾਂ, ਸ਼ੋਅ ਲਗਾਉਂਦੇ ਹਾਂ, ਤੇ ਆਡੀਅੰਸ ਦੇ ਕੀ ਰਿਐਕਸ਼ਨ ਹੁੰਦੇ ਨੇ?
ਹਾਂਜੀ
ਕਿਉਂਕਿ ਇੱਕਦਮ ਦੇਖਣਾ ਪਹਿਲੀ ਝਲਕ ਤੇ ਇਦਾਂ ਹੀ ਲੱਗਦਾ ਕਿ ਬਹੁਤ ਜੈਜੀ ਭਾਜੀ ਆਏ ਨੇ। ਕੀ ਰਿਐਕਸ਼ਨ ਕੀ ਹੁੰਦੇ? ਕਿਉਂਕਿ ਡਾਂਸ ਕਰਨਾ ਉਹਨਾਂ ਵਰਗਾ, ਉਹਨਾਂ ਵਰਗੇ ਸਟਾਈਲ ਕਰਨਾ ਤਾਂ ਮੁਸ਼ਕਿਲ ਹੈ, ਕੀ ਲੋਕਾਂ ਦੇ ਕੀ ਰਿਐਕਸ਼ਨ ਹੁੰਦੇ?
ਹਾਂਜੀ, ਜਦੋਂ ਸਟੇਜ 'ਤੇ ਜਾਈਦਾ ਜੀ ਤੇ ਬਹੁਤ ਵਧੀਆ ਰਿਐਕਸ਼ਨ ਦਿੰਦੇ ਆ ਵੀ ਇਤਨਾ ਬੜੀ ਖੱਪ ਆਉਂਦਾ ਬੰਦੇ ਆ ਵੀ ਉਹ ਜੈਜੀ ਭਾਜੀ ਆ ਗਏ ਆ, ਜੈਜੀ ਭਾਜੀ ਆ ਗਏ ਆ, ਤੇ ਬਹੁਤ ਵਧੀਆ ਲੱਗਦਾ ਮੈਨੂੰ ਤੇ ਆਪਣੇ ਆਪ ਨੂੰ ਨਹੀਂ ਵੀ ਹੁੰਦਾ ਵੀ ਯਾਰ ਵੀ ਪਹਿਲਾਂ ਕੀ ਬਣ ਕੇ ਆਇਆ ਸੀ ਤੇ ਹੁਣ ਕੀ ਬਣ ਗਿਆ।
ਹਾਂ।
ਤੇ ਜਦੋਂ ਜਾਈਦਾ ਜੇ ਬੜੀ ਇੱਜ਼ਤ ਬਹੁਤ ਮਿਲਦੀ ਸਰ। ਕੰਮ 'ਚ, ਇਹ ਕੰਮ 'ਚ ਮੈਨੂੰ ਇੰਨੀ ਕੁ ਇੱਜ਼ਤ ਮਿਲੀ ਆ, ਇੱਜ਼ਤ ਬਹੁਤ ਕਮਾਈ। ਚਲੋ ਪੈਸਾ ਨਹੀਂ ਮੈਂ ਕਮਾਇਆ, ਇੱਜ਼ਤ ਬਹੁਤ ਕਮਾਈ।
ਮਤਲਬ ਕਿ ਇੱਜ਼ਤ ਕਮਾ ਲਈ ਆਪਾਂ, ਮਤਲਬ ਕਿ ਲੋਕੀ ਚਾਹਣ।
ਹਾਂਜੀ, ਬਹੁਤ ਬਹੁਤ ਪਿਆਰ, ਮੈਂ ਕਹਿੰਦਾ ਦੁਨੀਆ ਦਾ ਪਿਆਰ ਮੈਨੂੰ ਮਿਲਦਾ ਪਿਆ ਤੇ ਪਿਆਰ ਬੜਾ ਮਿਲਿਆ ਵੀ ਚਲੋ ਪੈਸਾ ਤੇ ਚਲੋ ਮਿਲਿਆ ਨਹੀਂ, ਪਿਆਰ ਬੜਾ ਮੈਨੂੰ ਵੀ ਮਿਲਿਆ।
ਹੂੰ, ਹਾਂ,
ਮੈਨੂੰ ਬਹੁਤ ਮਜ਼ਾ ਆਉਂਦਾ ਕੰਮ ਲਾਉਣ ਦਾ।
ਅੱਛਾ।
ਇੱਦਾਂ ਕਈ ਵਾਰੀ ਜਿਤਨਾ ਸ਼ੋਅ ਨਹੀਂ ਹੁੰਦਾ, ਮਹੀਨੇ 'ਚ ਇੱਕ ਵੀ ਨਾ ਲੱਗੇ ਤੇ ਦਿਲ ਨਹੀਂ ਲੱਗਦਾ ਮੇਰਾ।
ਹਾਂ।
ਆਪਣਾ ਡਿਊਟੀ ਵੀ ਆਪਾਂ ਕਰੀਦੀ ਜੇ ਤੇ ਸ਼ੋਅ ਵੀ ਲੱਗਣਾ ਬਹੁਤ ਜ਼ਰੂਰੀ।
ਅੱਛਾ
ਸ਼ੋਅ ਲੱਗ ਜੇ ਤੇ ਫਿਰ ਮੇਰਾ ਦਿਲ ਲੱਗਦਾ ਵੀ ਹਾਂ ਵੀ ਕੁਛ ਹੈਗਾ, ਕੁਛ ਆਪਾਂ ਕਰਕੇ ਵਿਖਾਉਂਦੇ ਹਾਂ ਤੇ ਦੁਨੀਆ ਪਸੰਦ ਕਰਦੀ ਆ ਤੇ ਦੁਨੀਆ ਵੀ ਚਾਹੁੰਦੀ ਆ ਵੀ ਠੀਕ ਆ, ਕੋਈ ਹੈਗਾ ਬੰਦਾ ਅੰਮ੍ਰਿਤਸਰ।
ਜੀ। ਹੂੰ, ਹੂੰ,
ਹਾਂਜੀ
ਜੀ। ਅਹ, ਜਿਸ ਤਰ੍ਹਾਂ ਕਿ ਬਿਲਕੁਲ ਸਹੀ ਗੱਲ ਕੀ ਆ ਵੀਰ ਜੀ ਉਹਨਾਂ ਨੇ ਕਿ ਇੱਕ ਘਰ ਪਰਿਵਾਰ ਚਲਾਉਣ ਲਈ ਬੰਦੇ ਨੂੰ ਕੀ ਕੁਛ ਕਰਨਾ, ਪ੍ਰਾਈਵੇਟ ਨੌਕਰੀਆਂ 'ਚ ਇੰਨੇ ਪੈਸਾ ਧੇਲਾ ਨਹੀਂ ਆ ਕਿ ਅਸੀਂ ਉਹਦੇ ਨਾਲ ਆਪਣਾ ਘਰ ਚਲਾ ਸਕੀਏ, ਪਰ ਇਹ ਵੀਰ ਕੋਲ ਇੱਕ ਟੈਲੈਂਟ ਸੀਗਾ। ਜੈਜੀ ਬੀ ਭਾਜੀ ਹੋਣਾ ਨੂੰ ਵੀ ਮਿਲੇ ਨੇ। ਕਲਾਕਾਰੀ ਨੂੰ ਆਪਾਂ ਕਲਾਕਾਰ ਕਵਾਂਗੇ ਕਿ ਕਲਾਕਾਰੀ ਦੇ ਵਿੱਚ ਮਿਹਨਤ ਲੱਗਦੀ ਹੈ ਤੇ ਜ਼ਰੂਰ ਇਹਨਾਂ ਵਰਗੇ ਜਿਹੜੇ ਕਲਾਕਾਰ ਹੁੰਦੇ ਨੇ, ਇਹਨਾਂ ਨੂੰ ਜ਼ਰੂਰ ਇਹਨਾਂ ਦਾ ਮੁੱਲ ਪਾਇਆ ਕਰੋ। ਇਹਨਾਂ ਦੀ ਜਿਹੜੀ ਪੇਮੈਂਟ ਹੁੰਦੀ ਆ ਥੋੜ੍ਹੀ, ਜੋ ਉਸ ਪੇਮੈਂਟ ਨਾਲ ਘਰ ਨਹੀਂ ਚੱਲਦਾ, ਥੋੜ੍ਹਾ ਬਹੁਤਾ ਜੇ ਵੱਧ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਣ ਤੇ ਇਹਨਾਂ ਦੇ ਵੀ ਘਰ ਪਰਿਵਾਰ, ਕਿਉਂਕਿ ਬੱਚੇ ਵਾਲੇ ਨੇ, ਪਰਿਵਾਰ ਹੈ, ਅੱਗੇ ਇਹਨਾਂ ਨੇ ਬੱਚਿਆਂ ਨੂੰ ਵੀ ਪੜ੍ਹਾਉਣਾ, ਉਹ ਕਿਤੇ ਨਾ ਕਿਤੇ ਜ਼ਰੂਰ ਮਦਦ ਹੁੰਦੀ ਹੈ। ਪਰ ਇਹੋ ਜਿਹਾ ਸਟਾਈਲ ਨੂੰ ਅਡੈਪਟ ਕਰਨਾ, ਉਹਦੇ ਨਾਲ ਕੰਟੀਨਿਊਸ ਉੱਦਾਂ ਰਹਿਣਾ ਬਹੁਤ ਮੁਸ਼ਕਿਲ ਹੁੰਦਾ। ਇਹ ਕੋਈ ਕੋਈ ਕਰ ਸਕਦਾ। ਇਹ ਵੀ ਕਲਾਕਾਰ ਨੇ, ਇਹਨਾਂ ਦੀ ਇੱਜ਼ਤ ਜ਼ਰੂਰ ਕਰਨੀ ਚਾਹੀਦੀ ਹੈ। ਤੇ ਭਾਜੀ, ਜੇ ਕਿਸੇ ਨੇ ਸ਼ੋਅ ਵਗੈਰਾ ਲਗਾਉਣੇ ਹੋਣ ਜਾਂ ਕੁਛ ਤੁਹਾਡੇ ਨਾਲ ਰਾਬਤਾ ਕਰਨਾ, ਜੇ ਕੋਈ ਕੰਟੈਕਟ ਨੰਬਰ ਵਗੈਰਾ ਦੱਸੋ, ਜੇ ਕਿਸੇ ਨੇ ਆਪਣੇ ਕੋਈ ਪ੍ਰੋਗਰਾਮ ਤੇ ਸੱਦਣਾ ਹੋਵੇ।
ਹਾਂਜੀ ਹਾਂਜੀ ਮੇਰਾ ਕਨੈਕਟ ਨੰਬਰ ਹੈ, ਮੇਰੇ ਇੰਸਟਾ ਦੀ I D ਵੀ ਹੈ।
ਹਾਂਜੀ, ਦੱਸ ਦਿਓ।
ਹਾਂਜੀ, ਰੈਂਬੋ ਰਾਜਾ ਮੇਰੀ I D ਹੈ ਤੇ ਬਹੁਤ ਪਿਆਰ ਦਿੱਤਾ ਰੈਂਬੋ ਰਾਜਾ ਨੂੰ ਵੀ ਬੜੇ ਲੋਕੀ ਫੋਲੋ ਕਰਦੇ ਪਏ ਆ।
ਅੱਛਾ। ਨੰਬਰ?
ਤੇ ਹਾਂਜੀ, ਦਸ ਕੁ ਹਜ਼ਾਰ ਫੋਲੋਅਰ ਹੋ ਚੱਲੇ ਮੇਰੇ, ਦਸ ਹਜ਼ਾਰ ਕੇ ਹੋ ਚੱਲੇ ਜੀ।
ਕਿਆ ਨੰਬਰ?
ਹਾਂਜੀ, ਤੇ ਮੇਰਾ ਨੰਬਰ ਹੈ six two three nine three five three eight four nine. ਤੇ ਫਿਰ ਤੋਂ ਮੈਂ ਆਪਣਾ ਨੰਬਰ ਦੱਸਣ ਲੱਗਾ ਜੀ, six two three nine three five three eight four nine.
ਕਿਆ ਧੰਨਵਾਦ,
ਹਾਂਜੀ, ਰੈਂਬੋ ਰਾਜਾ ਮੇਰੀ I D ਹੈ, ਜ਼ਰੂਰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।
ਕਿਆ ਬਾਤ ਹੈ ਜੀ। ਅੱਜ ਤੁਹਾਨੂੰ ਅਸੀਂ ਜੈਜੀ ਭਾਜੀ ਨਾਲ ਮਿਲਾ ਦਿੱਤਾ ਹੈ ਕਿ ਤੁਸੀਂ ਜ਼ਰੂਰ ਪਸੰਦ ਕੀਤਾ ਹੋਏਗਾ ਇਹਨਾਂ ਨੂੰ। ਇਹਨਾਂ ਦੇ ਇੱਕ ਜੋ ਜਿਸ ਤਰ੍ਹਾਂ ਨਾਲ ਸਟਾਈਲ ਮਾਰਦੇ ਨੇ, ਜਿਸ ਤਰ੍ਹਾਂ ਕਾਪੀ ਕਰਦੇ ਨੇ, ਇੱਕ ਬਹੁਤ ਵਧੀਆ ਕਹਿ ਸਕਦੇ ਹਾਂ ਫਸਟ ਤੇ ਵਧੀਆ ਕਾਪੀ ਨੇ ਜੈਜੀ ਭਾਜੀ ਦੀ। ਮਿਲੇ ਵੀ ਨੇ, ਸਬੱਬ ਬਣਿਆ ਸੀਗਾ, ਉਹਨਾਂ ਵੱਲੋਂ ਵੀ ਪਿਆਰ ਦਿੱਤਾ ਗਿਆ। ਤੇ ਪਰ ਇਹ ਗੱਲ ਇਹਨਾਂ ਕਲਾਕਾਰਾਂ ਦਾ ਜਿਹੜਾ ਕਿ ਮੁੱਲ ਪਾਇਆ ਕਰੋ। ਇਹ ਕਲਾਕਾਰ ਜਿਹੜੇ ਨੇ ਕਿ ਬਹੁਤ ਮੁਸ਼ਕਿਲ ਦੇ ਨਾਲ ਆਪਣਾ ਘਰ ਪਰਿਵਾਰ ਚਲਾਉਂਦੇ, ਇਹਨਾਂ ਦੀ ਮਦਦ ਕਰਿਆ ਕਰੋ। ਜੇ ਤੁਹਾਨੂੰ ਲੋੜ ਪਵੇ ਤੇ ਇਹਨਾਂ ਨੂੰ ਜ਼ਰੂਰ ਮਦਦ ਕਰੋ, ਪ੍ਰੋਗਰਾਮ ਤੇ ਅਗਰ ਸੱਦੋ, ਤੁਹਾਡਾ ਪੂਰਾ ਐਂਟਰਟੇਨਮੈਂਟ ਵਧੀਆ ਕੀਤਾ ਜਾਏਗਾ, ਤੁਹਾਡੇ ਪੈਸੇ ਪੂਰੇ ਵਸੂਲ ਹੋਣਗੇ। ਅਸੀਂ ਆਸ ਕਰਦੇ ਹਾਂ ਲੋਕ ਜਿਹੜੇ ਨੇ ਇਹਨਾਂ ਵਰਗੇ ਕਲਾਕਾਰਾਂ ਦੇ ਮੁੱਲ ਜ਼ਰੂਰ ਪਾਉਣਗੇ। ਮੈਨੂੰ ਦਿਓ ਇਜਾਜ਼ਤ, ਮਨਸੀਪ ਸਿੰਘ ਕੰਵਲ, the city headline, Amritsar.